ਵਧਾ ਕੇ ਵੇਖ ਲਓ, ਗੁਰੂ ਕਰੋੜਾਂ ਪੈਂਡਾ ਕਰ ਕੇ ਤੁਹਾਨੂੰ ਅੱਗੋਂ ਆ ਕੇ ਲਵੇਗਾ। ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਮਿਹਰ ਸਦਕਾ ਪਹਿਲਾ ਵਣਜਾਰਿਆਂ ਦਾ ਸਿੱਖ ਗੁਰੂ ਨਾਨਕ ਦਾ ਬਣਿਆ ਭਾਈ ਮਨਸੁਖ। ਇਸ ਤੋਂ ਕਥਾ ਅੱਗੇ ਚੱਲਦੀ ਹੈ ਕਿ ਸਹਿਜੇ ਸਹਿਜੇ Lubana ਵਣਜਾਰਾ ਕਬੀਲੇ ਦੇ ਵਿੱਚ ਸਿੱਖੀ ਦਾ ਜਿਹੜਾ ਹੈ ਉਹ ਪੈਰ ਪਸਰਨਾ ਸ਼ੁਰੂ ਹੋ ਗਿਆ। ਫਿਰ ਤਾਂ ਕੀ, ਧੰਨ ਗੁਰੂ ਨਾਨਕ ਪਾਤਸ਼ਾਹ ਜਿੰਨੀਆਂ ਉਦਾਸੀਆਂ ਕਰਦੇ, ਵਣਜਾਰਿਆਂ ਦੇ ਕਬੀਲਿਆਂ ਵਿੱਚ ਆਮ ਕਰਕੇ ਜਾਂਦੇ ਤੇ ਸਾਰੇ ਭਾਰਤ ਵਰਸ਼ ਵਿੱਚ ਇਹਨਾਂ ਕਬੀਲਿਆਂ ਵਿੱਚ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਸੁਣਨ ਦਾ ਇੱਕ ਚਾਅ ਹੋ ਗਿਆ। ਹੁਣ ਪੂਜਾ ਅਕਾਲ ਦੀ ਅਤੇ ਪਰਚਾ ਸ਼ਬਦ ਦਾ ਇਹਨਾਂ ਸਾਰਿਆਂ ਕਬੀਲਿਆਂ ਵਿੱਚ ਵਰਤਣ ਲੱਗ ਪਿਆ ਤੇ ਸਿੱਖੀ ਦੀ ਦਾਤ ਹੈ ਜਿਹੜੀ ਉਹ ਪ੍ਰਾਪਤ ਹੋਣ ਲੱਗ ਪਈ। ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਖੀ ਬੜੀ ਲੰਮੀ ਹੋ ਜਾਂਦੀ ਹੈ, ਪਰ ਆਪਾਂ ਨਾਂ ਚਾਰ ਦਾ ਗੱਲ ਕੀਤੀ ਹੈ। ਇਹ ਚਾਰ ਨਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਦੇ ਉੱਤੇ ਆਕਾਸ਼ ਦੇ ਵਿੱਚ ਛੂੰਹਦੇ ਨੇ। ਪਹਿਲਾ ਨਾਂ ਹੈ ਬਾਬਾ ਲੱਖੀ ਸ਼ਾਹ ਦਾ। ਧੰਨ ਗੁਰੂ ਅਰਜਨ ਪਾਤਸ਼ਾਹ ਨੂੰ ਤੱਤੀ ਤਵੀ ਦੇ ਉੱਤੇ ਬਿਠਾਉਣ ਦਾ ਜਹਾਂਗੀਰ ਬਾਦਸ਼ਾਹ ਨੇ ਹੁਕਮ ਜਾਰੀ ਕੀਤਾ ਹੈ ਤੇ ਇਸ ਦਰਬਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਨਾਮਦਾਨ ਦੀ ਦਾਤ ਲੈ ਕੇ ਇਹ ਚਾਰੇ ਕਬੀਲੇ ਨੇ ਜਿਹੜੇ, ਇਹ ਗੁਰੂ ਪਾਤਸ਼ਾਹ ਦੇ ਦਰਬਾਰ ਆਮ ਨਿਤ ਦਾ ਆਣ ਜਾਣ ਹੈ ਤੇ ਵਪਾਰ ਦੇ ਵਿੱਚ ਇੰਨਾ ਵਾਧਾ ਹੋਇਆ ਹੈ, ਇੰਨਾ ਵਾਧਾ ਹੋਇਆ ਹੈ ਕਿ ਹੁਣ ਲੱਖਾਂ ਕਰੋੜਾਂ ਦੇ ਵਿੱਚ ਦਸਵੰਧ ਹੈ ਜਿਹੜਾ ਉਹ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਪਹੁੰਚ ਕਰਦਾ ਹੈ। ਗੁਰੂ ਅਰਜਨ ਪਾਤਸ਼ਾਹ ਨੂੰ ਜਦੋਂ ਤੱਤੀ ਤਵੀ ਤੇ ਬਿਠਾਇਆ ਗਿਆ ਨਾ, ਉਸ ਸਮੇਂ ਇੱਕ ਫਕੀਰ, ਮੀਆਂ ਮੀਰ ਫਕੀਰ ਨੇ ਆ ਕੇ ਢਾਹ ਮਾਰੀ, ਕਹਿੰਦੇ, ਸਤਿਗੁਰੂ, ਜੇ ਹੁਕਮ ਕਰੋ ਤਾਂ ਦਿੱਲੀ ਦੇ ਦਰਬਾਰ ਨਾਲ ਲਾਹੌਰ ਦੀ ਇੱਟ ਖੜਕਾ ਦਈਏ। ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਦਾ ਹੁਕਮ ਹੈ, ਇਸ ਨੂੰ ਸ਼ਾਂਤਮਈ ਢੰਗ ਦੇ ਨਾਲ ਗੁਰੂ ਨਾਨਕ ਦੇ ਹੁਕਮ ਦੇ ਵਿੱਚ ਇਸ ਧਰਮ ਦਾ ਇੱਕ ਅਸਾਂ ਪੈਂਤੜਾ ਹੈ ਜਿਹੜਾ ਉਹ ਲਾਣਾ ਹੈ।
اوتھے ہی وقت تے کھلوتا بھائی بلو شاہ، بھائی مولے دا پتر بھائی بلو اوتھے کھڑا اپنے ڈولیاں نوں ویکھ کے کہن لگا، گرو، جے حکم کرو تاں چندو نوں چک کے ایسے اگ دے وچ ساڑ دئیے۔ دھن گرو ارجن پاتشاہ نے اوہنوں وی سمجھانا کیتا۔ کہندے، بلو، کدے وقت آئے گا، تیرا ڈولے دا زور وی آپاں ویکھ لاں گے۔ تساں ہرگوبند پاتشاہ دے نال سہیوگ دینا ہے۔ ہن دھرم دی جیہڑی اگلا پینتڑا ہے، اوہ گرو ہرگوبند پاتشاہ نیں جیہڑے، اوہ جیویں چلاؤن گے، تیویں تساں نے نال لگ کے چلنا ہے۔ ایسے دربار دے وچ ہردیو دا پتر بابا مکھن شاہ اپنے قبیلے دے نال عام کر کے پہنچدا ہے۔ جوانی دی دہلیز دے اتے پیر دھریا ہے۔ جوان دے کرم نوں ویکھ کے بابا لکھی شاہ نے اپنی سالی دا رشتہ بابا مکھن شاہ نوں بابا ہردیو توں لے کے آ گیا، بابا مکھن شاہ نوں کر دتا۔ ہن قبیلے دے وچ جتھے گرو دی سانجھ ہے، اوتھے ہن رشتے داریاں وی بن گئیاں نیں۔ دھن گرو ہرگوبند پاتشاہ نے اکال تخت صاحب دا نینہہ پتھر رکھیا، میری تے پیری دیاں دو تلواراں پا لئیاں نیں۔ جہانگیر بادشاہ نوں ایہہ گل چنگی نہیں لگی۔ اوہناں نے پاتشاہ دے نال رنجش رکھ کے جنگ دا ماحول پیدا کر دتا ہے۔ گرو گھر دے اتے دلی سرکار دیاں فوجاں چڑھ آئیاں نیں۔ پاتشاہ نے ہرمندر صاحب نوں جنگ دا اکھاڑا نہیں بنن دتا۔ پاتشاہ نے چار جنگاں لڑیاں فیر جہانگیر بادشاہ دے نال۔ ایہناں چاراں جنگاں دے وچ بابے مولے دا پتر بابا بلو شاہ جرنیل بن کے لڑیا تے انت شہیدی پا گیا۔ ایسے بھائی بلو شاہ دا پتر ہے مائی داس تے مائی داس دا پتر ہے بابا منی سنگھ۔ میں آپ جی نال چار خانداناں دی گل کر رہیا ہاں، بابا لکھی شاہ دا، بابا مکھن شاہ دا تے بابا منی سنگھ دا۔
ਚੌਥਾ ਵੱਡਾ ਪੁੱਤਰ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਨਾਂ ਹੈ ਭਾਈ ਗੁਰਦਿੱਤਾ ਜੀ। ਤੇ ਪਾਤਸ਼ਾਹ ਨੇ ਵਰ ਦਿੱਤਾ ਹੈ, ਜਦੋਂ ਬੁੱਢਨ ਸ਼ਾਹ ਦੇ ਕੋਲ ਧੰਨ ਗੁਰੂ ਨਾਨਕ ਦਾ ਰੂਪ ਧਾਰ ਕੇ ਉਹਨਾਂ ਦੀ ਅਮਾਨਤ ਪ੍ਰਾਪਤ ਕੀਤੀ ਨਾ, ਤੇ ਉਸ ਸਮੇਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਹਨਾਂ ਨੂੰ ਵਰ ਦਿੱਤਾ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਗੁਰੂ ਪਾਤਸ਼ਾਹ ਦੇ ਇਹਨਾਂ ਚਾਰਾਂ ਖਾਨਦਾਨਾਂ ਦੀ ਆਪਸੀ ਇਹੋ ਜਿਹੀ ਸਾਂਝ ਸੀ। ਬਾਬਾ ਲੱਖੀ ਸ਼ਾਹ ਨੂੰ ਸੇਵਾ ਲੱਗ ਗਈ। ਵਪਾਰ ਬਹੁਤ ਵੱਡਾ ਹੈ, ਬਹੁਤ ਵੱਡਾ ਖਜ਼ਾਨਾ ਥਲ ਦੇ ਵਿੱਚ ਚੱਲਦਾ ਹੈ, ਹਿਸਾਬ ਤੇ ਨਹੀਂ ਲਗਾਇਆ ਜਾ ਸਕਦਾ, ਪਰ ਇਤਿਹਾਸ ਦੱਸਦਾ ਹੈ ਕਿ ਬਾਬਾ ਜੀ ਦੇ 1 ਲੱਖ ਗੱਡਾ ਚੁੱਕਿਆ ਕਰਦਾ ਸੀ। ਵੱਡੀ ਠੇਕੇਦਾਰੀ ਮੁਗਲ ਬਾਦਸ਼ਾਹ ਦੇ ਨਾਲ ਉਹਨਾਂ ਦੀ ਸਾਂਝ ਸੀ ਤੇ ਲਾਲ ਪੱਥਰ ਗਵਾਲੀਅਰ ਦੇ ਕਿਲ੍ਹੇ ਨੂੰ, ਆਗਰੇ ਦੇ ਕਿਲ੍ਹੇ ਨੂੰ ਅਤੇ ਦਿੱਲੀ ਦੇ ਕਿਲ੍ਹੇ ਨੂੰ ਲਾਉਣ ਤੇ ਬਾਬਾ ਜੀ ਹੋਰਾਂ ਕੋਲ ਠੇਕੇਦਾਰੀ ਸੀ। ਫੌਜਾਂ ਨੂੰ ਬਹੁਤ ਸਾਰਾ ਰਾਸ਼ਨ ਪਹੁੰਚਾਣਾ, ਕੱਪੜਾ ਪਹੁੰਚਾਣਾ ਅਤੇ ਹੋਰ ਹਥਿਆਰ ਬਣਾ ਕੇ ਦੇਣੇ, ਇਹ ਸਾਰੀ ਠੇਕੇਦਾਰੀ, ਜਿਵੇਂ ਅੱਜ ਆਪਾਂ ਕਹਿ ਸਕਦੇ ਹਾਂ ਅਡਾਨੀ ਤੇ ਅੰਬਾਨੀ ਨੂੰ ਇਹ ਠੇਕੇਦਾਰੀ ਪ੍ਰਾਪਤ ਹੈ, ਇਸੇ ਤਰ੍ਹਾਂ ਉਸ ਵਕਤ ਦਾ ਸ਼ਾਹ ਬਾਬਾ ਲੱਖੀ ਸ਼ਾਹ ਨੂੰ ਇਹ ਸਾਰੀ ਠੇਕੇਦਾਰੀ ਪ੍ਰਾਪਤ ਸੀ। ਬਾਦਸ਼ਾਹ ਨੂੰ ਪੱਥਰ ਦੇਣਾ ਕਿੱਤਾ ਸੀ, ਪਰ ਆਪ ਸਭ ਜਾਣਦੇ ਹੋ ਕਿ ਪੱਥਰ ਨੂੰ ਤੋੜਿਆਂ ਹੀਰਾ ਵੀ ਉਸ ਦੇ ਵਿੱਚੋਂ ਹੀ ਨਿਕਲਦਾ ਹੈ। ਬਾਬਾ ਲੱਖੀ ਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਪ੍ਰਾਪਤ ਸੀ, ਗੁਰੂ ਨਾਨਕ ਪਾਤਸ਼ਾਹ ਦਾ ਵਰ ਪ੍ਰਾਪਤ ਸੀ। ਜਿੱਥੇ ਪੱਥਰ ਤੋੜਦੇ, ਉੱਥੇ ਹੀਰੇ ਨਿਕਲਦੇ। ਇਹਨਾਂ ਹੀਰਿਆਂ ਦਾ ਵਪਾਰ ਵੀ ਉਹ ਆਪਣੇ ਸਾਢੂ ਬਾਬਾ ਮੱਖਣ ਸ਼ਾਹ ਨਾਲ ਰਲ ਕੇ ਆਪ ਥਲ ਦੇ ਉੱਤੇ ਇਹ ਸਾਰੇ ਪਦਾਰਥ ਇਕੱਠੇ ਕਰਦੇ ਅਤੇ ਬਾਬਾ ਮੱਖਣ ਸ਼ਾਹ ਦੇ ਰਾਹੀਂ ਜਲ ਦੇ ਵਿੱਚ ਬਹੁਤ ਦੂਰ ਦੁਰਾਡੇ ਤੱਕ, ਯੂਰਪ, ਇੰਗਲੈਂਡ ਤੱਕ ਉਹ ਵਪਾਰ ਕਰਨ ਜਾਂਦੇ। ਇਸ ਕਰਕੇ ਬਹੁਤ ਜ਼ਿਆਦਾ ਧਨ ਸੀ ਜਿਹੜਾ ਉਹ ਦਸਵੰਧ ਦੇ ਰੂਪ ਵਿੱਚ ਇਕੱਠਾ ਹੁੰਦਾ ਗਿਆ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਾਬਾ ਲੱਖੀ ਸ਼ਾਹ ਦੀ ਡਿਊਟੀ ਲਾ ਦਿੱਤੀ ਕਿ ਜਦੋਂ ਕਦੇ ਖਾਲਸਾ ਰਾਜ ਆਏਗਾ, ਤੁਸਾਂ ਇਸ ਧਨ ਨੂੰ ਸੰਭਾਲ ਲੈਣਾ ਹੈ। ਇਸ ਧਨ ਦੇ ਨਾਲ ਇੱਕ ਕਿਲ੍ਹਾ ਉਸਾਰੀ ਕਰੋ, ਜਿਸ ਦਾ ਨਾਂ ਲੋਹਗੜ੍ਹ ਹੋਵੇਗਾ। ਅਤੇ ਇਸ ਕਿਲ੍ਹੇ ਦੇ ਵਿੱਚ ਹੀ ਸਾਰਾ ਜੋ ਦਸਵੰਧ ਦਾ ਧਨ ਹੋਵੇਗਾ, ਸੋਨਾ, ਚਾਂਦੀ, ਜੋ ਵੀ ਧਨ ਹੋਵੇਗਾ, ਉਸ ਨੂੰ ਉੱਥੇ ਇਕੱਤਰ ਕਰਕੇ ਖਜ਼ਾਨਾ ਇਕੱਤਰ ਕਰ ਲਵੋ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ, ਖਾਲਸੇ ਨੇ ਰਾਜ ਕੀਤਾ, ਤਾਂ ਇਹ ਧਨ ਉਸ ਵਕਤ ਕੰਮ ਆਵੇਗਾ। ਸੋ ਬਾਬਾ ਲੱਖੀ ਸ਼ਾਹ ਨੇ 60 ਸਾਲ ਲਗਾ ਕੇ 52 ਚੌਂਕੀਆਂ, ਜੋ ਕਿਲ੍ਹੇ ਦਾ ਰੂਪ ਅੱਜ ਵੀ ਅੱਧੀਆਂ ਹਿਮਾਚਲ ਦੀ ਧਰਤੀ ਤੇ ਹਨ, ਅੱਧੀਆਂ ਹਰਿਆਣੇ ਦੀ ਧਰਤੀ ਤੇ ਹਨ, ਅੱਜ ਵੀ ਬਿਰਾਜਮਾਨ ਹਨ ਤੇ ਜਿਨ੍ਹਾਂ ਦੀਆਂ ਨਿਸ਼ਾਨੀਆਂ ਪ੍ਰਾਪਤ ਹੋ ਰਹੀਆਂ ਹਨ। ਲੋਹਗੜ੍ਹ ਦੀ ਅਸਥਾਨ ਦੇ ਉੱਤੇ ਜਿੰਨਾ ਵੀ ਧਨ ਪ੍ਰਾਪਤ ਹੁੰਦਾ, ਬਾਬਾ ਲੱਖੀ ਸ਼ਾਹ ਦੋਨਾਂ ਨਦੀਆਂ ਦੇ ਵਿਚਾਲੇ ਇੱਕ ਉੱਚੀ ਪਹਾੜੀ ਦੀ ਚੋਟੀ ਦੇ ਉੱਤੇ ਲੋਹਗੜ੍ਹ ਦਾ ਨਾਂ ਰੱਖ ਕੇ ਸਾਰਾ ਧਨ ਉੱਥੇ ਇਕੱਤਰ ਕਰਦੇ ਰਹੇ। ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ। ਇਸ ਦੀ ਰਖਵਾਲੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਸ਼ੁਰੂਆਤ ਕੀਤੀ ਅਤੇ ਅੱਗੇ ਗੁਰਗੱਦੀ ਦੇ ਵਾਰਸ ਧੰਨ ਗੁਰੂ ਹਰਰਾਏ ਪਾਤਸ਼ਾਹ ਆਪ 2200 ਘੋੜਸਵਾਰ ਲੈ ਕੇ ਇਸ ਸਥਾਨ ਦਾ ਪਹਿਰਾ ਕਰਦੇ ਰਹੇ। ਇਸ ਦੇ ਸਬੂਤ ਹਨ ਕਿ ਥਾਪਲ ਪਿੰਡ ਦੇ ਵਿੱਚ ਗੁਰੂ ਹਰਗੋਬਿੰਦ, ਗੁਰੂ ਹਰਰਾਏ ਸਾਹਿਬ ਦਾ ਰਹਿਣਾ ਅਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਜਨਮ ਹੋਣਾ। ਇਸ ਦੀ ਸਾਰੀ ਰਹਿਨੁਮਾਈ ਹੈ ਜਿਹੜੀ, ਉਹ ਗੁਰੂ ਤੇਗ ਬਹਾਦਰ ਸਾਹਿਬ ਆਪ ਹੀ ਆਉਂਦੇ ਰਹੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸਹੁਰਾ ਘਰ ਹੈ ਜਿਹੜਾ ਪਿੰਡ ਲਖਨੌਰ, ਇਸ ਦੇ ਬਹੁਤ ਨਜ਼ਦੀਕ ਹੈ। ਇਸ ਤਰ੍ਹਾਂ ਲੋਹਗੜ੍ਹ ਹੈ ਜਿਹੜਾ, ਉਹ ਚੜ੍ਹਦੀ ਕਲਾ ਦੇ ਵਿੱਚ ਉਸਰਦਾ ਜਾ ਰਿਹਾ ਸੀ ਅਤੇ ਖਾਲਸੇ ਰਾਜ ਦਾ ਨੀਂਹ ਪੱਥਰ ਹੈ ਜਿਹੜਾ, ਉਹ ਆਪਣਾ ਪਰਾਕਰਮ ਵਿਖਾ ਰਿਹਾ ਸੀ। ਸਮਾਂ ਫਿਰ ਬੀਤਦਾ ਗਿਆ। ਇੱਕ ਦਿਨ ਦਸਵੰਧ ਲੈ ਕੇ ਜਹਾਜ਼ ਤੇ ਪਰਤ ਰਹੇ ਸਨ ਬਾਬਾ ਮੱਖਣ ਸ਼ਾਹ। ਜਹਾਜ਼ ਘੁੰਮਣ ਘੇਰੀ ਤੂਫਾਨ ਦੇ ਵਿੱਚ ਫਸ ਗਿਆ। ਜਹਾਜ਼ ਦੇ ਵਿੱਚ ਗੁਰੂ ਘਰ ਦਾ ਬਹੁਤ ਵੱਡਾ ਦਸਵੰਧ ਸੀ। ਬਾਬਾ ਮੱਖਣ ਸ਼ਾਹ ਨੇ ਧੰਨ ਗੁਰੂ ਨਾਨਕ ਅੱਗੇ ਅਰਦਾਸ ਕੀਤੀ, ਬਾਬਾ, ਇਹ ਆਪ ਦੀ ਅਮਾਨਤ ਲੈ ਕੇ ਜਾ ਰਿਹਾ ਹਾਂ, ਜੇ ਨਾ ਪਹੁੰਚੀ ਤਾਂ ਜਿਹੜਾ ਮਕਸਦ ਆਪ ਜੀ ਨੇ ਸ਼ੁਰੂ ਕਰਵਾਇਆ ਹੈ, ਉਸ ਨੇ ਪੂਰਾ ਨਹੀਂ ਹੋਣਾ। ਕਿਰਪਾ ਕਰੋ, ਕਿਰਪਾ ਕਰਕੇ ਇਸ ਜਹਾਜ਼ ਦਾ ਬੇੜਾ ਬੰਨੇ ਲਾਓ। ਅਰਦਾਸ ਪ੍ਰਵਾਨ ਹੋਈ। ਸਮਾਂ ਅੱਗੇ ਬਹੁਤ ਬੀਤ ਗਿਆ। ਜਦੋਂ ਤੱਕ ਬਾਬਾ ਮੱਖਣ ਸ਼ਾਹ ਗੁਰੂ ਦਰਸ਼ਨਾਂ ਲਈ ਪਹੁੰਚਦੇ, ਉਸ ਸਮੇਂ ਤੱਕ ਅੱਠਵੀਂ ਜੋਤ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਵੀ ਇਹ ਐਲਾਨ ਕਰਕੇ ਸੱਚਖੰਡ ਚਲੇ ਗਏ ਕਿ ਨੌਵੇਂ ਗੁਰੂ ਬਾਬਾ ਬਕਾਲੇ। ਹੁਣ ਕਿਸੇ ਨੂੰ ਸਮਝ ਨਹੀਂ ਪੈ ਰਹੀ ਕਿ ਗੁਰੂ ਬਾਬਾ ਬਕਾਲੇ ਕੌਣ ਹੋ ਸਕਦਾ ਹੈ। ਫਿਰ ਇਹੀ ਸਾਖੀ ਅੱਗੇ ਵਧੀ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਵਣਜਾਰਾ ਦਿੱਲੀ ਤੋਂ ਚੱਲ ਕੇ ਫਿਰ ਬਾਬੇ ਬਕਾਲੇ ਪਹੁੰਚਿਆ। ਬਾਬੇ ਬਕਾਲੇ ਆ ਕੇ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਬਾਬਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਆਪਾਂ ਪਹਿਲਾ ਸ਼ਬਦ ਪੜ੍ਹਿਆ ਨਾ, ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਇਹ ਲੁਬਾਣਿਆਂ ਵਣਜਾਰਿਆਂ ਦੇ ਵਿੱਚ ਗੁਰੂ ਦੀ ਬਾਣੀ ਤੇ ਗੁਰੂ ਦੀ ਬਾਣੀ ਤੇ ਅਮਲ ਕਰਨ ਦਾ ਇਹ ਧੁਰ ਤੋਂ ਹੀ ਗੁਰੂ ਪਾਤਸ਼ਾਹ ਜੀ ਦਾ ਵਰ ਹੈ। ਇਹ ਕੱਲੀ ਬਾਣੀ ਪੜ੍ਹਦੇ ਨਹੀਂ ਹਨ, ਇਹਦੇ ਤੇ ਅਮਲ ਕਰਦੇ ਹਨ। ਬਾਕੀ ਦੇ ਲੋਕਾਂ ਨੇ ਤਾਂ ਬਾਣੀ ਨੂੰ ਇਸ ਤਰ੍ਹਾਂ ਵਰਤ ਲਿਆ ਹੈ ਜਿਵੇਂ ਗੁਰਬਾਣੀ ਸਿਰਫ ਦੇਣ ਦੇਣ ਵਾਸਤੇ ਹੈ ਤੇ ਬਾਕੀ ਸਾਰੇ ਕੰਮ ਸ਼ੈਤਾਨੀ ਰੰਗ ਲੈ ਕੇ ਕਰੀ ਜਾ ਰਹੇ ਹਨ। ਬਾਬਾ ਜੀ ਨੇ ਫਿਰ ਅਕਲ ਤੋਂ ਕੰਮ ਲਿਆ, ਗੁਰੂ ਨਾਨਕ ਦੇ ਕਹੇ ਅਨੁਸਾਰ ਕੰਮ ਲਿਆ। ਦੋ ਦੋ ਮੋਹਰਾਂ ਰੱਖ ਕੇ ਸਾਰਿਆਂ ਧੀਰ ਮੱਲੀਆਂ ਦਾ ਇਮਤਿਹਾਨ ਵੀ ਹੋ ਗਿਆ ਤੇ ਗੁਰੂ ਪਾਤਸ਼ਾਹ ਦੇ ਸਾਹਮਣੇ ਜਦੋਂ ਦੋ ਮੋਹਰਾਂ ਰੱਖੀਆਂ, ਫਿਰ ਸੱਚਾ ਗੁਰੂ ਵੀ ਪ੍ਰਗਟ ਹੋ ਗਿਆ। ਦਰਸ਼ਨ ਕੀਤੇ, ਮੱਥਾ ਟੇਕਿਆ। ਮੱਥਾ ਟੇਕਦੇ ਸਾਰ ਦਸਮ ਦਵਾਰ ਖੁੱਲ੍ਹ ਗਿਆ।
ਸਾਰੇ ਸੰਸਾਰ ਦੀ ਸੁੱਧ ਬੁੱਧ ਬਾਬਾ ਜੀ ਨੂੰ ਹੋ ਗਈ ਤੇ ਕੋਠੇ ਚੜ੍ਹ ਕੇ ਫਿਰ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਜਿਸ ਮੇਰੇ ਸਾਰੇ ਕਾਰਜ ਸਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਜਿਸ ਮੇਰੇ ਸਾਰੇ ਕਾਰਜ ਸਾਧੋ ਰੇ। ਗੁਰੂ ਪਾਤਸ਼ਾਹ ਦਾ ਪ੍ਰਗਟ ਹੋਣਾ, ਗੁਰੂ ਪਾਤਸ਼ਾਹ ਦਾ ਲੱਭ ਲੈਣਾ। ਫਿਰ ਜਦੋਂ ਗੁਰੂ ਪਾਤਸ਼ਾਹ ਬਾਹਰ ਆਏ, ਈਰਖਾਵਾਦੀਆਂ ਨੇ ਗੁਰੂ ਪਾਤਸ਼ਾਹ ਦੇ ਉੱਤੇ ਹਥਿਆਰਾਂ ਨਾਲ ਹਮਲਾ ਕੀਤਾ ਤੇ ਹਥਿਆਰਾਂ ਦੇ ਹਮਲੇ ਦਾ ਜਵਾਬ ਫਿਰ ਉਸ ਯੋਧੇ ਸੂਰਮੇ ਬਾਬਾ ਮੱਖਣ ਸ਼ਾਹ ਨੇ ਫਿਰ ਹਥਿਆਰਾਂ ਨਾਲ ਹੀ ਉਹਨਾਂ ਨੂੰ ਉਹ ਸਬਕ ਸਿਖਾਇਆ, ਉਹ ਸਬਕ ਸਿਖਾਇਆ ਕਿ ਮੁੜ ਕੇ ਉਹ ਹਿੰਮਤ ਨਾ ਕਰ ਸਕਣ। ਇਹ ਪਹਿਲੀ ਜੰਗ ਵਣਜਾਰਿਆਂ ਵੱਲੋਂ, ਬਾਬਾ ਮੱਖਣ ਸ਼ਾਹ ਵੱਲੋਂ ਈਰਖਾਵਾਦੀਆਂ ਦੇ ਵਿਰੁੱਧ ਜਿਹੜੀ ਕੀਤੀ ਗਈ। ਗੁਰੂ ਪਾਤਸ਼ਾਹ ਨੇ ਬਾਬਾ ਮੱਖਣ ਸ਼ਾਹ ਨੂੰ ਕਿਹਾ, ਮੱਖਣ ਸ਼ਾਹ, ਹੁਣ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਉੱਤੇ ਜੋ ਕਾਰਜ ਕਰਨਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦੀ ਛੇਵੀਂ ਜੋਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂਆਤ ਕਰਦੇ ਨੇ। ਆ ਚੱਲ ਆਪਾਂ ਵੀ ਦਰਬਾਰ ਸਾਹਿਬ ਚੱਲੀਏ, ਅਕਾਲ ਤਖਤ ਸਾਹਿਬ ਤੋਂ।